ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਦੱਸਿਆ ਜਾਂਦਾ ਹੈ ਕਿ ਪਿੰਡ ਜਰਗੜੀ, ਜੋ ਕਿ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਲਗਾਤਾਰ ਕਬੱਡੀ ਦੇ ਪਲੇਅਰ ਅੰਤਰਰਾਸ਼ਟਰੀ ਪੱਧਰ ਤੱਕ ਖੇਡਦੇ ਆ ਰਹੇ ਨੇ ਪਿਛਲੇ ਲੰਮੇ ਸਮੇਂ ਤੋਂ। ਤੇ ਅੱਜ ਕੱਲ੍ਹ ਜਿਹੜੀ ਸਮੇਂ ਦੀ ਲੋੜ ਹੈ, ਨਵੇਂ ਮੁੰਡਿਆਂ ਨੂੰ ਤਰਾਸ਼ ਕੇ ਗਰਾਊਂਡ ਦੇ ਵਿੱਚ ਲਿਆਉਣਾ, ਜਿੱਥੇ ਪੜ੍ਹਾਈ ਵੀ ਵਧੀਆ ਕਰਦੇ ਨੇ ਬੱਚੇ, ਤੇ ਇਹਨਾਂ ਨੂੰ ਸਾਡੀ ਬੇਨਤੀ ਵੀ ਪੜ੍ਹਾਈ ਵੀ ਨਾਲ ਕਰੋ ਤੇ ਨਾਲ ਦੱਬ ਕੇ ਮਿਹਨਤ ਕਰੋ। ਕਬੱਡੀ ਦੇ ਵਿੱਚ, ਐਥਲੈਟਿਕਸ ਦੇ ਵਿੱਚ, ਜਿੱਥੇ ਵੀ ਤੁਹਾਡਾ ਸਰੀਰ ਦਾ ਇੱਕ ਸਟਾਈਲ ਬਣਦਾ ਹੈ ਵੀ ਉੱਥੇ ਤੁਸੀਂ ਆਪਣੇ ਸਰੀਰ ਨਾਲ ਆਪਣੀ ਖੇਡ ਦਾ ਪ੍ਰਦਰਸ਼ਨ ਕਰੋ। ਤੇ ਸਾਡੇ ਮੰਗਾ ਜਰਗੜੀ ਵਾਲਾ ਸਾਡਾ ਵੀਰ ਵਜਨੀ ਕਬੱਡੀ ਦੇ ਵਿੱਚ ਬਹੁਤ ਵਧੀਆ 57, 62, 70 ਕਿਲੋ ਦੇ ਵਿੱਚ ਖੇਡਿਆ ਤੇ ਹੈਪੀ ਜਰਗੜੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਤੇ ਲਗਾਤਾਰ ਨਵੇਂ ਮੁੰਡਿਆਂ ਨੂੰ ਇਹ ਮਿਹਨਤ ਕਰਾ ਰਹੇ ਨੇ, ਬੱਚਿਆਂ ਨੂੰ ਸਾਡਿਆਂ ਨੂੰ। ਤੇ ਬਹੁਤ ਇਹ ਲੋੜ ਆ ਪਿੰਡੋਂ ਪਿੰਡਾਂ ਦੇ ਵਿੱਚ। ਸਾਡੀ ਬੇਨਤੀ ਆ ਫੇਰ ਇੱਕ ਵਾਰ ਤੋਂ ਵੀ ਸਾਰੇ ਪਿੰਡਾਂ ਦੇ ਵਿੱਚ ਨਵੇਂ ਮੁੰਡਿਆਂ ਨੂੰ ਆਪਾਂ ਮੂਹਰੇ ਲੈ ਕੇ ਆਈਏ ਤੇ ਉਹਨਾਂ ਦੀ ਖੇਡ ਦਾ ਪ੍ਰਦਰਸ਼ਨ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੀਏ। ਤੇ ਇਹਨਾਂ ਬੱਚਿਆਂ ਦੇ ਵਾਸਤੇ ਸਰਦਾਰ ਮਨਵੀਰ ਸਿੰਘ ਜੀ ਮਾਂਗਟ USA, ਜਿਨ੍ਹਾਂ ਦਾ ਰਾਮਪੁਰ ਪਿੰਡ ਆ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਖਾਲਸਾ ਅੰਕਲ ਜੀ, ਜਿਨ੍ਹਾਂ ਨੇ ਸਾਡੇ ਕੋਲ ਹੈਪੀ ਜਰਗੜੀ ਦੇ ਰਾਹੀਂ ਇਹਨਾਂ ਬੱਚਿਆਂ ਵਾਸਤੇ ਜਿਹੜੀ ਡਾਇਟ ਆ ਬਦਾਮਾਂ ਦੀ ਤੇ ਕਾਲੇ ਛੋਲਿਆਂ ਦੀ, ਹੋਰ ਵੀ ਕੇਲੇ ਵਗੈਰਾ ਦੀ ਜਿਹੜੀ ਡਾਇਟ ਆ ਉਹ ਭੇਜੀ ਆ। ਸੋ ਅਸੀਂ ਧੰਨਵਾਦ ਕਰਦੇ ਹਾਂ ਇਸ ਪਰਿਵਾਰ ਦਾ, ਜਿਹੜੇ ਸਮੇਂ-ਸਮੇਂ ਤੇ ਭਾਵੇਂ ਲੁਧਿਆਣਾ ਏਰੀਏ ਦਾ ਕਿਤੇ ਵੀ ਟੂਰਨਾਮੈਂਟ ਹੋਵੇ ਜਾਂ ਕਿਸੇ ਲੋੜਵੰਦ ਪਰਿਵਾਰਕ ਦੇ ਵਾਸਤੇ ਜੇ ਕੋਈ ਵੀ ਹੈਲਪ ਹੁੰਦੀ ਆ ਤਾਂ ਸਾਡੇ ਕਹਿਣ ਤੇ ਉਹ ਜ਼ਰੂਰ ਭੇਜਦੇ ਨੇਗੇ। ਸਰਦਾਰ ਸੁਖਵਿੰਦਰ ਸਿੰਘ ਜੀ ਖਾਲਸਾ, ਉਹਨਾਂ ਦੇ ਪਰਿਵਾਰ ਦਾ ਤੇ ਉਹਨਾਂ ਦੇ ਬੇਟੇ ਬਾਈ ਮਨਵੀਰ ਸਿੰਘ ਜੀ ਮਾਂਗਟ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਨੇਕਾਂ ਕੈਂਪਾਂ ਦੇ ਵਿੱਚ ਉਹਨਾਂ ਵੱਲੋਂ ਯੋਗਦਾਨ ਪਾਇਆ ਜਾਵੇਗਾ। ਤੇ ਅੱਜ ਜਰਗੜੀ ਦੇ ਖੇਡ ਗਰਾਊਂਡ ਦੇ ਵਿੱਚ ਇਹਨਾਂ ਨਵੇਂ ਮੁੰਡਿਆਂ ਨੂੰ ਬਦਾਮ ਤੇ ਛੋਲੇ ਜਿਹੜੇ ਭੇਜੇ ਗਏ ਨੇ। ਬਹੁਤ ਬਹੁਤ ਧੰਨਵਾਦ ਜੀ। ਗਲਤ ਤਾਂ ਨਹੀਂ, ਦੁਬਾਰੇ ਬਣਾ ਦਿੰਦੇ ਹਾਂ।
ਨਹੀਂ ਨਹੀਂ, ਬਹੁਤ ਸੋਹਣਾ, ਵਧੀਆ।
ਹੈਂ? ਠੀਕ।